ਮੇਰਾ ਨਾਂ ਜੀ ਕੁਲਦੀਪ ਸਿੰਘ ਹੈ ਜੀ।
ਹਾਂਜੀ।
ਮੈਂ ਫਗਵਾੜੇ ਤੋਂ ਬਿਲੋਂਗ ਕਰਦਾ।
ਠੀਕ ਹੈ ਜੀ, ਤੇ ਆਪ ਜੀ ਨੂੰ ਕੀ ਕੀ ਪ੍ਰੋਬਲਮ ਸੀ, ਕਿੰਨੀ ਕੁ ਦੇਰ ਦੀ ਸੀ ਜੀ?
ਮੇਰੀ ਪ੍ਰੋਬਲਮ ਸੀਗੀ 32 ਤੋਂ 36 ਸਾਲ ਦੇ ਵਿੱਚ ਵਿੱਚ ਕਰੀਬ ਹੋ ਗਈ ਅਤੇ ਜਿਹਦੇ ਨਾਲ ਕਿ ਮੇਰੇ ਲੱਤਾਂ ਡਿਸਕ ਪ੍ਰੋਬਲਮ, ਮਣਕੇ ਮੇਰੇ ਡੈੱਡ ਹੋ ਚੁੱਕੇ ਸੀਗੇ।
ਹਾਂਜੀ। ਹਾਂਜੀ।
ਅਤੇ ਜਿਹਦੇ ਕਾਰਨ ਮੈਂ ਜਾਣੀ ਕਿ ਤੁਰਨਾ ਵੀ, ਬੈਠਣਾ ਵੀ ਔਖਾ, ਵੱਖ ਲੈਣਾ ਵੀ ਔਖਾ ਸੀ ਮੇਰਾ।
ਤੁਹਾਨੂੰ ਮਤਲਬ 35-36 ਸਾਲ ਤੋਂ ਪ੍ਰੋਬਲਮ ਚੱਲੀ ਆਉਂਦੀ ਸੀ?
ਜੀ ਹਾਂਜੀ।
ਠੀਕ ਹੈ ਜੀ, ਤੇ ਇਲਾਜ ਵੀ ਕਾਫੀ ਕਰਾਇਆ ਹੋਵੇਗਾ ਜੀ?
ਜੀ ਹਾਂਜੀ।
ਠੀਕ ਹੈ ਜੀ, ਪੈਸਾ ਵੀ ਕਾਫੀ ਲਾਇਆ ਹੋਵੇਗਾ ਜੀ?
ਪੈਸਾ ਵੀ ਬਹੁਤ ਲੱਗਾ, ਯਾਨੀ ਕਿ ਜੇ ਥੋੜ੍ਹਾ ਹੀ ਲਾਉਂਦੇ ਹਾਂ, ਉਹ ਵੀ ਬਹੁਤ ਪੰਡ ਬਣ ਜਾਂਦੀ ਹੈ।
ਹਾਂਜੀ। ਹਾਂਜੀ ਹਾਂਜੀ।
ਜੀ।
ਤੇ ਕਿਵੇਂ ਕੰਡੀਸ਼ਨ ਸੀ, ਜਿਵੇਂ ਤੁਸੀਂ ਦੱਸਦੇ ਵੀ ਮੈਂ ਗੱਡੀ ਵੀ ਨਹੀਂ ਸੀ ਚਲਾ ਸਕਦਾ, ਕਿਵੇਂ ਲੱਗਦਾ ਸੀਗਾ ਤੁਹਾਨੂੰ?
ਮੈਂ ਗੱਡੀ ਕੀ ਬਾਹਰੋਂ, ਮੈਂ ਮੰਜੇ ਤੋਂ ਉੱਠ ਕੇ ਤੁਰਨਾ ਹੀ ਔਖਾ ਸੀ ਮੇਰਾ, ਭਾਰ ਨਹੀਂ ਆਉਂਦਾ ਸੀ ਮੇਰੇ ਆਪਣੇ 'ਤੇ।
ਅੱਛਾ ਜੀ।
ਯਾਨੀ ਵੱਖ ਦੇਣ ਲੱਗੇ ਘਰ ਦੇ ਵੀ ਉਹ ਵੱਖ ਦਵਾਉਂਦੇ ਹੁੰਦੇ ਸੀ।
ਹਾਂਜੀ, ਹੁਣ ਤੁਸੀਂ ਮੋਟਰਸਾਈਕਲ 'ਤੇ ਘੁੰਮ ਸਕਦੇ ਹੋ, ਜਿੱਥੇ ਮਰਜ਼ੀ ਜਾ ਸਕਦੇ ਹੋ?
ਹਾਂਜੀ, ਮੈਂ ਮੋਟਰਸਾਈਕਲ 'ਤੇ ਵੀ ਇੱਥੇ ਵੀ ਯਾਨੀ ਕਿ ਪਹੁੰਚਿਆ ਅਤੇ ਗੱਡੀ ਵੀ ਚਲਾ ਕੇ ਦੇਖੀ ਹੈ, ਸਹੀ ਚੱਲੀ ਹੈ।
ਹਾਂਜੀ। 100 ਦਿਨ ਦਾ ਪ੍ਰੋਸੈਸ ਸੀ ਆਪਣਾ ਜੀ, ਤੁਸੀਂ ਉਹਦੇ ਵਿੱਚ ਕਿੰਨਾ ਲਿਆ ਤੇ ਕਿਵੇਂ ਯੂਜ਼ ਕਰਿਆ ਜੀ?
ਮੈਂ ਜੀ 100 ਦਿਨ ਦਾ ਆਪਣੇ ਲਗਭਗ ਉਹ 'ਚੋਂ 50 ਦਿਨ ਦਾ ਲਿਆ ਸੀਗਾ।
ਅੱਛਾ ਜੀ।
ਅਤੇ ਜਿਹਦੇ ਵਿੱਚ ਕਿ ਮੈਂ ਆਪਣੇ ਨਾਲ ਕੀ ਆ, ਮਹੀਨਾ ਤਕਰੀਬਨ ਹੋ ਗਿਆ ਮੈਂ ਯੂਜ਼ ਕਰਦੇ ਨੂੰ।
ਠੀਕ ਹੈ ਜੀ।
ਅਤੇ ਜਿਹਦੇ ਕਿ ਥੋੜ੍ਹੀ ਕਮੀ ਮੇਰੀ ਆ ਕਿ ਮੇਰੇ ਤੋਂ ਪੂਰਾ ਟਾਈਮ ਸਿਰ ਪੂਰਾ ਲੈ ਨਹੀਂ ਹੋਇਆ।
ਹਾਂਜੀ ਹਾਂਜੀ। ਲੈ ਨਹੀਂ, ਫਿਰ ਵੀ ਤੁਹਾਨੂੰ ਰਿਜ਼ਲਟ ਕਿੰਨਾ ਕੁ ਕਿਵੇਂ ਮਹਿਸੂਸ ਕਰਦੇ?
ਫਿਰ ਵੀ ਮੈਨੂੰ ਰਿਜ਼ਲਟ ਬਹੁਤ ਸੋਹਣਾ, ਮੈਂ ਉੱਠ ਕੇ ਤੁਰਦਾ, ਪੌੜੀਆਂ ਚੜ੍ਹਦਾ ਅਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਅਨੰਦਪੁਰ ਸਾਹਿਬ ਤੱਕ ਵੀ ਜਾ ਕੇ ਆਇਆ।
ਹਾਂਜੀ। ਕਿਆ ਬਾਤ ਜੀ, ਤੁਹਾਨੂੰ ਰਿਜ਼ਲਟ ਕਹਿਣ ਤੋਂ ਬਾਅਦ ਬਹੁਤ ਵਧੀਆ ਆਇਆ ਜੀ।
ਬਹੁਤ ਵਧੀਆ ਰਿਜ਼ਲਟ ਮਿਲਿਆ ਮੈਨੂੰ ਬੋਡੀ ਸਰਵਿਸ ਲੈਣ ਦੇ ਨਾਲ।
ਠੀਕ ਹੈ ਜੀ।
ਅਤੇ ਬਾਕੀ ਮੰਨ ਲਓ ਜੇ ਕਿਸੇ ਨੂੰ ਲੋੜ ਹੈ।
ਜਿਹੜਾ ਕੋਈ ਭੈਣ ਭਰਾ ਸਾਡੇ ਹੋਰ ਸੁਣਦੇ ਆ ਤੁਹਾਡੀ ਵੀਡੀਓ ਨੂੰ, ਉਹਨਾਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ। ਮੈਂ ਉਹਨਾਂ ਨੂੰ ਇਹ ਕਹੂੰਗਾ ਵੀ ਜੇ ਥੋੜ੍ਹੀ ਪ੍ਰੋਬਲਮ ਹੈਗੀ ਆ, ਉਹਨਾਂ ਤੇ ਤਾਂ ਲਾਜ਼ਮੀ ਹੈ।
ਹਾਂਜੀ।
ਜਿਹੜੇ ਠੀਕ ਵੀ ਹੈ, ਉਹ ਵੀ ਬੋਡੀ ਸਰਵਿਸ ਲੈਣ ਅਤੇ ਯੂਜ਼ ਕਰਕੇ ਐਕਟਿਵ ਹੋਣ ਬਸ।
ਹਾਂਜੀ। ਹਾਂਜੀ। ਹਾਂ, ਜਿਵੇਂ ਤੁਸੀਂ ਠੀਕ ਹੋਏ ਹੋ ਉਵੇਂ ਹੋਰ ਵੀ ਭੈਣ ਭਰਾ ਜਿਹੜੇ ਹੈ।
ਹਾਂਜੀ। ਹੋਰ ਯਾਨੀ ਕਿ ਢਿੱਲੇ ਹੋਣ ਦੀ ਕਾਹਦੇ ਲੋੜ ਪਵੇ, ਆਪਾਂ ਪਹਿਲਾਂ ਠੀਕ ਹੋ ਕੇ ਐਕਟਿਵ ਰਹੀਏ ਬੱਚਿਆਂ ਪਰਿਵਾਰ ਵਿੱਚ।
ਠੀਕ ਹੈ ਜੀ, ਸ਼ੁਕਰੀਆ ਜੀ, thank you ਜੀ, ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।